ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਹੀਫਰ ਵੱਛੀਆਂ ਦੀ ਵੀਡੀਓ ਬਣਾਈ ਆ, ਪੰਜੇ ਹੀ ਆ ਗਈਆਂ ਬਾਈ ਟੌਪ ਦੀਆਂ, ਤੇ ਉਹਨਾਂ ਵਿੱਚੋਂ ਤਿੰਨ ਤਾਂ ਐ ਮੰਨ ਲਓ ਜਮਾ ਟੀਕਾ ਲੈਣ ਦੇ ਕਾਬਲ ਹੀ ਨੇ, ਤੇ ਦੋ ਆ ਗਏ ਬਾਈ ਕੋਲੇ ਬੱਚੇ, ਇੱਕ ਆ ਗਿਆ ਐਰ ਸ਼ਹਿਰ ਦਾ ਤੇ ਇੱਕ ਆ ਗਿਆ ਜਰਸੀ ਦਾ। ਬਾਈ ਇਧਰੋਂ ਸੁੱਖ ਪਹਿਲੇ ਨੰਬਰ ਵਾਲੀ ਬੱਚੀ ਤੋਂ ਸਟਾਰਟ ਕਰ ਲਈਏ, ਕਿੰਨੀ ਕੁ ਉਮਰ ਦੀ ਆ ਗਈ?
ਮੂੰਹੋਂ ਬਾਈ ਖੀਰੀ ਆ, ਸਾਲ ਦੀ ਬੱਚੀ ਆ ਇਹ।
ਠੀਕ ਆ, ਸਾਲ ਦੀ ਬੱਚੀ ਆ।
ਠੀਕ ਹੈ ਨਾ ਬਈ, ਮੁੱਲ ਵੀਹ ਹਜ਼ਾਰ ਇਹਦਾ, ਸਤਾਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ।
ਹੂੰ ਥਣ ਝੋਲੀ ਦੀ ਬਾਈ ਸਾਫ ਸੁਥਰੀ, ਕੱਦ ਬਹੁਤ ਚੰਗਾ ਆ ਗਿਆ।
ਹਾਂ, ਥਣ ਝੋਲੀ ਦੀ ਚੈੱਕ ਉਹ ਆ, ਓਕੇ ਆ, ਗੁਲਾਬੀ ਥਣ, ਕਿਸੇ ਦੇ ਫੋੜ ਸੰਗ ਨਹੀਂ, ਬੱਚੀ ਫ੍ਰੀ ਦੇ ਦਾਂਗੇ ਆਪਾਂ।
ਹੂੰ ਸਹੀ ਗੱਲ ਆ, ਕਿਸੇ ਦੇ ਫੋੜ ਸਾਂਗ ਨਹੀਂ ਬਾਈ ਕਹਿੰਦਾ।
ਆਹ ਆ ਬੱਚੀ ਮੂੰਹੋਂ ਦੋ ਦੰਦ ਆ, ਟੀਕੇ ਦੇ ਜੇ ਬਿਲਕੁਲ ਕਾਬਲ ਆ।
ਹੂੰ
ਮੁੱਲ ਇਹਦਾ ਪੰਦਰਾਂ ਹਜ਼ਾਰ, ਤੇਰਾਂ ਹਜ਼ਾਰ ਦੀ ਦੇ ਦਾਂਗੇ।
ਤੇਰਾਂ ਹਜ਼ਾਰ ਦੀ ਇਹ ਦੇ ਦਿਆਂਗੇ ਬਾਈ ਕਹਿੰਦਾ, ਥਣ ਚਾਰ ਆ।
ਚਾਰ ਹੀ ਥਣ ਇਹਦੇ ਆ, ਕਿਸੇ ਦੇ ਫੋੜ ਸੰਗ ਬੱਚੀ ਫ੍ਰੀ ਦੇ ਦਾਂਗੇ। ਪਿੱਠ ਪੁੜੇ ਦੇ ਕਿੰਨੇ ਚੌੜੇ ਇਹਨਾਂ ਦੇ।
ਸਹੀ ਗੱਲ ਆ, ਕਿਆ ਬਾਤ ਆ ਬਾਈ, ਪਿੱਠ ਪੁੜਾ ਚੜਾਈ।
ਆ ਵੀ ਮੂੰਹੋਂ ਖੀਰੀ ਆ ਬਾਈ, ਗੁਲਾਬੀ ਥਣ ਇਹਦੇ ਦੇ।
ਹੂੰ ਸਹੀ ਗੱਲ ਆ ਬਾਈ। ਲੈ ਤੇ ਮੁੱਲ ਵੀ ਜਮਾ ਬਾਈ ਦੇਣ ਲੈਣੀ ਆ, ਤੇਰਾਂ ਤੇਰਾਂ ਹਜ਼ਾਰ ਦੇ ਦੋਨੇ ਦੇ ਦੇਣੀ ਆ।
ਹਾਂ, ਇਹਦਾ ਵੀ ਮੁੱਲ ਪੰਦਰਾਂ ਹਜ਼ਾਰ, ਤੇਰਾਂ ਹਜ਼ਾਰ ਦੀ ਦੇ ਦਾਂਗੇ।
ਉਹ ਬਾਈ ਕਹਿੰਦਾ ਆਪਾਂ ਦੇ ਦੇਣੀ ਆ ਸਤਾਰਾਂ ਹਜ਼ਾਰ ਦੀ।
ਹਾਂਜੀ ਬਾਈ, ਹਾਂਜੀ
ਇੱਕ ਤੁਹਾਨੂੰ ਦਿਖਾਉਣੇ ਆ ਜਰਸੀ ਦਾ ਬੱਚਾ, ਟੌਪ ਨਹੀਂ ਨਹੀਂ ਆ ਗਿਆ ਬਾਈ। ਕਿੰਨੀ ਉਮਰ ਦਾ ਆ ਗਿਆ ਸੁੱਖ?
ਬਾਈ, ਇਹ ਪੰਜ ਮਹੀਨਿਆਂ ਤੋਂ ਘੱਟ ਹੀ, ਸਾਢੇ ਚਾਰ ਮਹੀਨਿਆਂ ਦਾ ਬੱਚਾ ਹੈਗਾ।
ਸਾਢੇ ਚਾਰ ਪੰਜ ਸਾਢੇ ਕੁ ਚਾਰ ਦਾ ਉਮਰ ਦਾ ਬਾਈ ਬੱਚਾ ਇਹ ਮਹੀਨੇ ਦਾ, ਤੇ ਥਣਾ ਦਾ ਸਾਈਜ਼ ਬਹੁਤ ਚੰਗਾ ਆ ਗਿਆ।
ਹਾਂ,
ਤੇ ਮੁੱਲ ਬਾਈ ਇਹਦਾ?
ਮੁੱਲ ਇਹਦਾ ਵੀ ਪੰਦਰਾਂ ਹਜ਼ਾਰ, ਤੇਰਾਂ ਹਜ਼ਾਰ ਦਾ ਇਹ ਬੱਚਾ ਦੇ ਦਾਂਗੇ। ਦੇਖ ਡਾਕਟਰ, ਥਣ ਥੁਣ ਇੱਥੋਂ ਦਿਖਾ ਕਿਵੇਂ ਖੜਨੀ ਆ ਮੱਛੀ ਦੇ ਦੇਖ।
ਹੂੰ ਸਹੀ ਗੱਲ ਆ ਬਾਈ, ਖੜਨੀ ਖੁੜਨੀ ਨਾ ਬਾਹਲੀ ਚੰਗੀ ਆ ਗਈ, ਥਣ ਵੀ ਬਹੁਤ ਸਾਫ ਸੁਥਰੇ ਆ ਗਏ। ਤੇ ਅੱਗੇ ਸੁੱਖ ਬਾਈ ਚਾਰ ਪੰਜ ਨੰਬਰ।
ਹੂੰ ਇਹਨੂੰ ਡਾਕਟਰ ਅੱਜ ਅੱਠ ਨੌ ਨੌ ਦਿਨਾਂ ਦੀ ਹੋ ਗਈ ਇਹ।
ਹੂੰ ਇਹਦੀ ਮਦਰ ਸੀ ਬਾਈ ਕੋਲੇ ਬਾਈ, ਉਹਦੀ ਹੋ ਗਈ ਡੈਥ।
ਹਾਂ, ਕੱਲ ਹਾਂ ਡੈਥ ਹੋ ਗਈ। ਹਾਂ
ਤੇ ਬਾਈ ਇਹਦਾ ਮੁੱਲ ਵੀ ਬਾਈ ਕਹਿੰਦਾ ਉਸ ਹਿਸਾਬ ਨਾਲ ਜਾਇਜ਼ ਹੀ ਕਰ ਦਾਂਗਾ, ਮੁੱਲ ਬਣਾਉਣ ਨੂੰ ਦਸ
ਹਾਂ, ਮੁੱਲ ਦਸ ਹਜ਼ਾਰ ਕਰਾ ਲਓ ਬੇਸ਼ੱਕ ਦੀ, ਗਿਆਰਾਂ ਪਚੱਤਰ ਸੌ ਦੀ ਬੱਚੀ ਦੇ ਦਾਂਗੇ। ਪਿਓਰ ਐਰ ਸ਼ਹਿਰ ਬੱਚੀ ਹੈ।
ਪਝੱਤਰ ਸੌ ਦੀ ਬੱਚੀ। ਹੂੰ ਪਿਓਰ ਐਰ ਸੈਰ ਆ ਗਈ ਬਾਈ।
ਹਾਂ, ਆ ਆਪਾਂ ਉਹਦੀ ਦਵਾਈ ਪਈ ਆ ਸਾਰੀ, ਉਵੇਂ ਆਪਾਂ ਨੂੰ ਕੋਈ ਚੱਕਰ ਨਹੀਂ, ਉਹਨੂੰ ਦਿੰਦੇ ਸੀ ਵਿਚਾਰੀ ਨੂੰ।
ਸਹੀ ਗੱਲ ਆ ਬਾਈ।
ਹੂੰ
ਪਿੰਡ ਬਾਈ ਦਾ ਨੈਣੇਵਾਲ, ਜ਼ਿਲ੍ਹਾ ਇਹਨੂੰ ਬਾਈ ਕਿਹੜਾ ਪੈ ਜਾਂਦਾ? Barnala, ਤਹਿਸੀਲ ਤਪਾ, ਨੇੜੇ ਪਿੰਡ ਬਾਈ ਨੂੰ ਰਹਿ ਜਾਂਦਾ ਸੰਨਾ ਗੁਲਾਬ ਸਿੰਘ ਵਾਲਾ ਵੀ ਰਹਿ ਜਾਂਦਾ ਬਾਈ, ਭਦੌੜ ਵੀ ਰਹਿ ਜਾਂਦਾ, ਸੈਣਾ ਵੀ ਨੇੜੇ ਰਹਿ ਜਾਂਦਾ।
Barnala. ਹਾਂ ਬਾਈ,
ਕੰਟੈਕਟ ਨੰਬਰ ਬੋਲ ਦਿਓ ਬਾਈ।
ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ।
ਠੀਕ ਹੈ ਬਾਈ।